ਪਿਛਲੇ ਤੋਂ ਪਿਛਲੇ ਸਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਦਾ ਐਲਾਨ ਕੀਤਾ ਸੀ, ਕਿਉਂਕਿ Punjab ਸਮੇਤ ਦੇਸ਼ ਭਰ ਦੀ ਕਿਸਾਨੀ ਅਜਿਹੇ ਕਾਲੇ ਕਾਨੂੰਨਾਂ ਦੇ ਖਿਲਾਫ ਦਿੱਲੀ ਸੰਘਰਸ਼ ਉੱਤੇ ਡਟ ਗਈ ਸੀ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਡਾਕਟਰ MS Swaminathan ਹੋਰਾਂ ਨੂੰ ਭਾਰਤ ਰਤਨ ਦੇਣ ਦਾ ਐਲਾਨ ਕੀਤਾ। ਗੱਲ ਕਿਸਾਨੀ ਦੀ ਕਰੀਏ, ਸਵਾਮੀਨਾਥਨ ਰਿਪੋਰਟ, ਉਹਦੇ ਉੱਤੇ ਕਿਸਾਨੀ ਪਿਛਲੇ ਵੱਡੇ ਸਮੇਂ ਤੋਂ ਮੰਗ ਕਰ ਰਹੀ ਹੈ ਕਿ ਉਹ ਰਿਪੋਰਟ ਲਾਗੂ ਕੀਤੀ ਜਾਵੇ, MSP guarantee ਕਾਨੂੰਨ ਜਿਹੜਾ ਉਹ ਭਾਰਤ ਸਰਕਾਰ ਉਹ ਕਿਸਾਨੀ ਨੂੰ ਦੇਵੇ, ਪਰੰਤੂ ਭਾਰਤ ਸਰਕਾਰ ਇਸ ਮਾਮਲੇ ਉੱਤੇ ਲੰਮੇ ਸਮੇਂ ਤੋਂ ਘੇਸਲ ਵੱਟ ਰਹੀ ਹੈ। MSP guarantee ਕਾਨੂੰਨ ਦਾ ਹੁਣ ਇੱਕ ਵਾਰੀ ਫੇਰ ਉਸ ਵੇਲੇ ਇੱਕ ਵੱਡੇ ਪੱਧਰ ਉੱਤੇ ਰੌਲਾ ਹੈ, ਕਿਉਂਕਿ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਇੱਕ ਵਾਰ ਫੇਰ ਦਿੱਲੀ ਵੱਲ ਕੂਚ ਕਰਨ ਦੇ ਰੌਂ ਦੇ ਵਿੱਚ ਨੇ ਤੇ ਅਜਿਹਾ ਫੈਸਲਾ ਕਹਿਣ ਦਾ ਭਾਵ ਕਿ ਐਲਾਨ ਵੀ ਕੀਤਾ ਹੋਇਆ ਹੈ। 13 ਨੂੰ ਦੇਸ਼ ਭਰ ਦੇ ਵਿੱਚ ਉਹ ਕਿਸਾਨ ਦਿੱਲੀ ਕੂਚ ਦੀ ਤਿਆਰੀ ਉੱਤੇ ਨੇ, 16 ਨੂੰ ਕਿਸਾਨੀ ਮੰਗਾਂ ਉੱਤੇ, ਜਿਨ੍ਹਾਂ ਦੇ ਵਿੱਚ MSP guarantee ਕਾਨੂੰਨ ਦੀ ਮੰਗ ਸਮੇਤ ਹੋਰ ਵੀ ਮੰਗਾਂ ਨੇ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਇਸ ਸਾਰੇ ਮਾਮਲੇ ਸੰਬੰਧੀ ਅਗਲੇ ਸਮੇਂ ਕੀ ਕੁਝ ਰਹਿਣ ਵਾਲਾ ਹੈ, ਕਿਸਾਨੀ ਪੱਖ ਤੋਂ ਕੀ ਕੁਝ ਹੋਣ ਵਾਲਾ ਹੈ, ਕਹਿਣ ਦਾ ਭਾਵ ਇੱਕ ਬੰਨੇ ਫੇਰ ਭਾਰਤ ਸਰਕਾਰ ਹੈ ਤੇ ਦੂਜੇ ਪਾਸੇ ਦੇਸ਼ ਦੇ ਕਿਸਾਨ ਨੇ। ਖਾਸ ਕਰਕੇ ਜੇਕਰ ਆਪਾਂ Punjab ਦੇ ਕਿਸਾਨਾਂ ਦੀ ਗੱਲ ਕਰੀਏ, ਕਿਉਂਕਿ ਤਿੰਨ ਖੇਤੀ ਕਾਨੂੰਨਾਂ ਵੇਲੇ ਵੀ Punjab ਦੇ ਕਿਸਾਨਾਂ ਨੇ ਅਗਵਾਈ ਕੀਤੀ ਤੇ ਹੁਣ ਵੀ ਜਿਹੜਾ ਕਿਸਾਨੀ ਪੱਖ ਤੋਂ ਅੰਦੋਲਨ ਅੱਗੇ ਵਧਣ ਲੱਗਾ ਤਾਂ ਉਹਦੀ ਅਗਵਾਈ ਵੀ Punjab ਦਾ ਕਿਸਾਨ ਕਰਦਾ ਵਿਖਾਈ ਦੇ ਰਿਹਾ। ਸੋ ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ ਸਵਾਗਤ, welcome.
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਜਿਵੇਂ ਜ਼ਿਕਰ ਕਰ ਹੀ ਰਹੇ ਸੀ ਕਿ ਸਵਾਮੀਨਾਥਨ, ਡਾਕਟਰ MS Swaminathan ਉੱਘੇ ਵਿਗਿਆਨੀ, ਖੇਤੀ ਭਲਾਈ ਸੰਬੰਧੀ ਉਹਨਾਂ ਦਾ ਵੱਡਾ ਇੱਕ ਪ੍ਰੋਗਰਾਮ ਦਿੱਤਾ ਉਹਨਾਂ ਨੇ, ਦੇਸ਼ ਦੀ ਸਰਕਾਰ ਨੂੰ ਸਿਫਾਰਸ਼ ਕੀਤੀ ਕਿਸਾਨੀ ਦੇ ਹੱਕ ਦੇ ਲਈ, ਪਰੰਤੂ ਉਹ ਰਿਪੋਰਟ ਵਿੱਚ ਵਿਚਾਲੇ ਹੈ। ਗੱਲ ਕਰਦੇ ਹਾਂ, ਇੰਨੀ ਦਿਨੀ ਸਾਰਾ ਕੁਝ ਕਿਸਾਨੀ ਇੱਕ ਵਾਰ ਫੇਰ ਸੰਘਰਸ਼ ਵੱਲ ਹੈ, ਇਹ ਸਾਰੇ ਮਾਮਲੇ ਨੂੰ ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਭਿੰਡਰ ਸਾਹਿਬ, ਸਵਾਮੀਨਾਥਨ ਜੀ ਦਾ ਵੱਡਾ ਨਾਂ ਹੈ ਕਿ ਜਿਹੜਾ ਦਰਅਸਲ ਗ੍ਰੀਨ ਰੈਵੋਲੂਸ਼ਨ ਦੇ ਆਪਾਂ ਉਹਨਾਂ ਨੂੰ ਇੱਧਰ ਫਾਦਰ ਕਹਿ ਸਕਦੇ ਹਾਂ। ਜਿਵੇਂ ਬੁਰਲੌਗ ਉਧਰ ਵੈਸਟ ਦੇ ਵਿੱਚ ਸੀ ਇੱਧਰ ਮਤਲਬ India ਦੇ ਵਿੱਚ ਜਾਂ ਏਸ਼ੀਆ ਦੇ ਵਿੱਚ ਹੀ ਕਹੋ ਤਾਂ ਇਹ ਇੱਕ ਕਿਸਮ ਦੇ ਫਾਦਰ ਫਿਗਰ ਸੀਗੇ ਗ੍ਰੀਨ ਰੈਵੋਲੂਸ਼ਨ ਦੇ।
ਜੀ, ਜੀ ਜੀ।
ਪਰ ਇਹ ਬੜੀ ਦਿਲਚਸਪ ਗੱਲ ਹੈ ਕਿ ਸਾਰੇ ਦਾ ਸਾਰਾ ਗ੍ਰੀਨ ਰੈਵੋਲੂਸ਼ਨ ਦਾ ਪ੍ਰੋਜੈਕਟ ਇਹ ਹੈ ਕਿ ਖੇਤੀ ਦੀ ਸਨਅਤੀਕਰਨ ਕਰਨਾ ਤੇ ਉਹਦਾ ਮਸ਼ੀਨੀਕਰਨ ਕਰਨਾ, ਇਹਦੇ ਉੱਪਰ ਬੇਸਡ ਸੀ।
ਜੀ।
ਸਵਾਮੀਨਾਥਨ ਜੀ ਨੂੰ ਕੁਝ ਦੇਰ ਬਾਅਦ ਹੀ ਇਹ ਗੱਲ ਦਾ ਅਹਿਸਾਸ ਹੋ ਗਿਆ ਕਿ ਇਹ ਕੰਮ ਗਲਤ ਦਿਸ਼ਾ ਦੇ ਵਿੱਚ ਚਲਿਆ ਗਿਆ। ਜਿਹੜਾ ਕਿਸਾਨਾਂ ਦੇ ਭਲੇ ਦਾ ਕੰਮ ਸੀ, ਉਹ ਬਾਕੀਆਂ ਲਈ ਤਾਂ ਖਾਦ ਪਦਾਰਥ ਦਾ ਅੰਨਦਾਤਾ ਬਣ ਗਿਆ, ਪਰ ਖੁਦ ਭੁੱਖਾ ਮਰਨ ਲੱਗ ਗਿਆ।
ਹੂੰ ਹੂੰ ਜੀ।
ਸੋ ਉਹਨਾਂ ਨੇ ਫਿਰ ਬਹੁਤ ਵੱਡੀਆਂ ਸਿਫਾਰਸ਼ਾਂ ਕੀਤੀਆਂ, ਜਿਹਨਾਂ MSP ਔਰ MSP ਕਿਸ ਤਰ੍ਹਾਂ ਕੈਲਕੂਲੇਟ ਕਰਨੀ ਹੈ। ਮਤਲਬ ਉਹ ਤਾਂ ਉਹਨਾਂ ਦਾ ਤਾਂ ਵੱਡਾ ਦੇਣ ਸੀਗੀ ਬਹੁਤ, ਪਰ ਉਹ ਥੋੜ੍ਹੀ ਜਿਹੀ ਰਿਪੋਰਟ ਹੈ ਜਿਹੜੀ ਉਹ ਉਹਨਾਂ ਨੇ ਦਿੱਤੀ, ਉਹਦੇ ਉੱਪਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਮੇਰਾ ਖਿਆਲ ਹੈ ਵਿਦਆਊਟ ਐਕਸੈਪਸ਼ਨ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਿਆ ਵੀ ਅਸੀਂ ਇਹਨੂੰ ਲਾਗੂ ਕਰਾਂਗੇ, ਪਰ ਕਿਸੇ ਨੇ ਨਹੀਂ ਕੀਤੀ।
ਹੂੰ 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 ਜੀ ਜੀ। ਹੂੰ ਜੀ।
ਉਹ ਥੋੜ੍ਹੀ ਬਹੁਤ Punjab ਦੇ ਵਿੱਚ ਹੋਈ, ਬਾਕੀ ਸਟੇਟਾਂ 'ਚ ਤਾਂ ਉਹ ਵੀ ਨਹੀਂ ਹੋਈ, ਕਿ ਥੋੜ੍ਹੀਆਂ ਫਸਲਾਂ 'ਤੇ MSP ਹੈ ਜਿਹੜੀ ਉਹ ਦਿੱਤੀ ਗਈ।
ਹੂੰ
ਉਹ ਵੀ ਉਹਨਾਂ ਦੇ ਐਗਜ਼ੈਕਟ ਜਿਹੜਾ ਫਾਰਮੂਲਾ ਉਹਨਾਂ ਨੇ ਦਿੱਤਾ ਸੀ ਕਿ ਕੋਸਟ ਕਿੰਨੀ ਹੈ, ਬਾਕੀ ਕਿੰਨਾ ਹੈ, ਉਹਦੇ ਹਿਸਾਬ ਦੇ ਨਾਲ ਨਹੀਂ ਕਰੀ ਗਈ।
ਹੂੰ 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 ਜੀ।
ਕਿਸਾਨਾਂ ਦੀਆਂ ਮੰਗਾਂ ਇਸ ਕਰਕੇ ਮਤਲਬ ਇਹ ਵੀ ਆਰਗੇਨਾਈਜ਼ ਹੋਣੇ ਸ਼ੁਰੂ ਹੋ ਗਏ।
ਹੂੰ ਹੂੰ
ਤੇ ਬਾਅਦ ਦੇ ਵਿੱਚ ਇਹ ਹੈ ਕਿ ਉਹਨੂੰ ਖਾਰਜ ਕਰਨ ਦੇ ਲਈ ਉਹ ਇੱਕ ਕਿਸਮ ਨਾਲ ਉਹ ਤਿੰਨ ਕਾਨੂੰਨ ਆਏ ਸੀਗੇ।
ਹੂੰ ਹੂੰ
ਦੁਨੀਆ ਪੱਧਰ ਤੇ ਜਿਹੜਾ ਸੰਘਰਸ਼ ਚੱਲ ਰਿਹਾ ਭਿੰਡਰ ਸਾਹਿਬ, ਉਹ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਕੈਪੀਟਲਿਜ਼ਮ ਹੋ ਰਿਹਾ ਫੇਲ।
ਹੂੰ ਜੀ।
ਜਿਹੜੀ ਮਾਰਕੀਟ ਇਕੋਨੋਮੀ ਹੈ ਉਹ ਇਸ ਗੱਲ ਤੇ ਪਲ ਰਹੀ ਹੈ ਕਿ ਜਿਹੜੀਆਂ ਬੁਨਿਆਦੀ ਲੋੜਾਂ ਨੇ ਲੋਕਾਂ ਦੀਆਂ, ਹਵਾ, ਪਾਣੀ, ਸਾਹ ਲੈਣਾ, ਪਾਣੀ ਪੀਣਾ ਤੇ ਰੋਟੀ ਖਾਣੀ, ਭੁੱਖ ਲੱਗਣੀ, ਉਹ ਇਹਦੇ ਉੱਪਰ ਪਲ ਰਹੀ ਹੈ ਕਿ ਉਹ ਸਾਡੇ ਹੱਥ ਦੇ ਵਿੱਚ ਆ ਜਾਣ, ਕਿ ਸਾਰੀਆਂ ਲੋੜਾਂ ਇਹਨਾਂ ਦੀਆਂ ਸਾਡੇ ਹੱਥ 'ਚ ਹੋਣ, ਤਾਂ ਕਿ ਅਸੀਂ ਇਹਨੂੰ ਬਿਲਕੁਲ ਪਸ਼ੂਆਂ ਦੀ ਤਰ੍ਹਾਂ ਮਤਲਬ ਕੰਟਰੋਲ ਕਰ ਸਕੀਏ।
ਹੂੰ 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 ਜੀ।
ਇਸੇ ਕਰਕੇ ਬਿਲ ਗੇਟਸ ਵਰਗਿਆਂ ਨੇ ਬਹੁਤ ਜ਼ਮੀਨਾਂ ਖਰੀਦ ਲਈਆਂ ਨੇ, ਫੂਡ ਦੇ ਉੱਪਰ ਬੜੀ ਰਿਸਰਚ ਹੋ ਰਹੀ ਹੈ, ਫੂਡ ਹੈਬਿਟਸ ਬਦਲ ਰਹੀਆਂ ਨੇ।
ਹੂੰ ਹੂੰ ਹੂੰ
ਸੋ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਸਾਰੀ ਦੁਨੀਆ ਪੱਧਰ ਤੇ ਇੱਕ ਪਾਸੇ ਕੁਦਰਤ ਪੱਖੀ ਲੋਕ, ਕਿਸਾਨ ਲੋਕ, ਪੇਂਡੂ ਲੋਕ, ਦੂਜੇ ਪਾਸੇ ਸ਼ਹਿਰੀ ਸਨਅਤੀਕਰਨ ਤੇ ਜਿਹੜੀ ਕਾਰਪੋਰੇਟ ਲੌਬੀ ਹੈ ਜਿਹਦੇ ਮਾਰਕੀਟ ਹੱਥ ਦੇ ਵਿੱਚ ਹੈ, ਇਹਨਾਂ ਦੇ ਦਰਮਿਆਨ ਸੰਘਰਸ਼ ਹੋ ਚੱਲ ਪਿਆ।
ਹੂੰ
ਵੈਸੇ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਯੂਰਪ ਦੇ ਵਿੱਚ ਵੀ, ਫਰਾਂਸ ਦੇ ਵਿੱਚ, ਜਰਮਨੀ ਦੇ ਵਿੱਚ, ਮਤਲਬ ਨੀਦਰਲੈਂਡ ਦੇ ਵਿੱਚ, ਕੱਲ੍ਹ ਪਰਸੋਂ ਸਪੇਨ ਵਾਲਿਆਂ ਨੇ ਹਾਈਵੇ ਜਿਹੜਾ ਫਰਾਂਸ ਦਾ ਉਹ ਰੋਕਤਾ ਸਪੇਨ ਦੇ ਕਿਸਾਨਾਂ ਨੇ।
ਹੂੰ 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 ਜੀ। ਹੂੰ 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 ਜੀ।
ਸੋ ਕਿਸਾਨੀ ਸਾਰੀ ਮਤਲਬ ਦੁਨੀਆ ਦੇ ਵਿੱਚ ਸੰਕਟ ਦੇ ਵਿੱਚ ਹੈ, ਐਗਰੀਕਲਚਰ ਸੰਕਟ ਦੇ ਵਿੱਚ ਹੈ।
ਹੂੰ ਹੂੰ ਹੂੰ
Punjab ਦੇ ਵਿੱਚ ਚੰਗੀ ਗੱਲ ਇਹ ਹੋਈ ਕਿ Punjab ਦੇ ਕਿਸਾਨ ਨੇ ਜਿਹੜੇ ਸਭ ਤੋਂ ਲੀਡਿੰਗ ਕਿਸਾਨ ਨੇ ਕਿਸਮ ਦੇ ਨਾਲ, ਇਹਨਾਂ ਨੇ ਐਗਰੀਕਲਚਰ ਜਿਹੜਾ ਆਪਣਾ ਰੈਵੋਲੂਸ਼ਨ ਹੋਇਆ ਉਹਦੇ 'ਚ ਵੀ, ਮਤਲਬ ਇਹਨਾਂ ਨੇ ਗ੍ਰੀਨ ਰੈਵੋਲੂਸ਼ਨ ਜਿਹਨੂੰ ਕਹਿੰਦੇ ਨੇ, ਉਹਦੇ 'ਚ ਵੀ, ਜਿਹੜਾ ਬਾਅਦ 'ਚ ਵਾਈਟ ਰੈਵੋਲੂਸ਼ਨ ਦੁੱਧ ਦਾ ਹੋਇਆ ਉਹਦੇ 'ਚ ਵੀ ਭੂਮਿਕਾ ਤਕੜੀ ਨਿਭਾਈ।
ਹੂੰ ਹੂੰ ਜੀ।
ਪਰ ਕਿਉਂਕਿ ਉਹ ਗਰੀਬ ਹੁੰਦੇ ਚਲੇ ਗਏ ਜਾਂ ਉਹਨਾਂ 'ਚੋਂ ਕੁਛ ਕੁ ਅਮੀਰ ਹੋ ਗਏ, ਹੋਣਾ ਇਸ ਤਰ੍ਹਾਂ ਹੀ ਸੀਗਾ।
ਹੂੰ ਹੂੰ
ਸੋ ਉਹਨਾਂ ਨੇ ਇਸ ਗੱਲ ਨੂੰ ਬੁੱਝ ਲਿਆ ਜਦੋਂ ਤਿੰਨ ਕਾਨੂੰਨ ਆਏ ਕਿ ਹੁਣ ਸਾਡੀ ਜ਼ਮੀਨ ਨੂੰ ਹੱਥ ਪੈਣਾ, ਅਸਲ ਦੇ ਵਿੱਚ ਸਾਡੀ ਰੋਜ਼ੀ ਰੋਟੀ ਨੂੰ ਹੱਥ ਪੈਣਾ, ਸਾਨੂੰ ਵਰਕਰ ਬਣਾ ਕੇ ਫੈਕਟਰੀਆਂ 'ਚ ਲਿਜਾਇਆ ਜਾਣਾ।
ਹੂੰ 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 ਜੀ।
ਆਪਣੇ ਰਘੂ ਰਾਜਨ ਬੜੇ ਤਕੜੇ ਅਰਥ ਸ਼ਾਸਤਰੀ ਆਪਣੀ ਰਿਜ਼ਰਵ ਬੈਂਕ ਦੇ ਉਹ ਵੀ ਰਹੇ ਨੇ, ਉਹਨਾਂ ਦਾ ਇਹ ਜੇ ਤੁਸੀਂ ਬਿਆਨ ਕੱਢ ਕੇ ਪੜ੍ਹੋ, ਉਹ ਕਹਿੰਦੇ ਨੇ ਕਿ ਡਿਵੈਲਪਮੈਂਟ ਦਾ ਮਤਲਬ ਇਹ ਹੈ ਵੀ ਕਿ ਤੁਸੀਂ ਕਿਸਾਨੀ ਦੇ ਵਿੱਚੋਂ, ਖੇਤੀ ਦੇ ਵਿੱਚੋਂ ਜਿਹੜੇ ਵਰਕਰ ਨੇ ਉਹ ਫੈਕਟਰੀਆਂ 'ਚ ਲਿਆਓ ਤੇ ਉੱਥੇ ਮਸ਼ੀਨਾਂ ਭੇਜ ਦਿਓ।
ਹੂੰ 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 ਓਕੇ ਜੀ।
ਸਾਡਾ ਤੇ ਚੀਨ ਦੇ ਜਿਹੜੇ ਮੁਲਕ ਨੇ ਵੱਡੀ ਆਬਾਦੀ ਵਾਲੇ, ਅਸੀਂ ਤਾਂ ਅਫੋਰਡ ਹੀ ਨਹੀਂ ਕਰ ਸਕਦੇ, ਸਾਡੇ ਤਾਂ ਬੇਰੁਜ਼ਗਾਰੀ ਪਹਿਲਾਂ ਹੀ ਬਹੁਤ ਹੈ।
ਹੂੰ ਬਿਲਕੁਲ ਬਿਲਕੁਲ।
ਅਸੀਂ ਤਾਂ ਜਿਹੜੀ ਇਨਫੋਰਮਲ ਸੈਕਟਰ ਹੈ ਜੇ ਉਹ 'ਚ ਵੀ ਬੇਰੁਜ਼ਗਾਰੀ ਕਰ ਦਾਂਗੇ, ਮਸ਼ੀਨਾਂ ਭੇਜ ਦਾਂਗੇ, ਤਾਂ ਬੰਦਿਆਂ ਨੇ ਰੋਟੀ ਕਿੱਥੋਂ ਖਾਣੀ, ਉਹਨਾਂ ਤੋਂ ਕਰਵਾਉਣਾ ਕੀ ਹੈ ਤੁਸੀਂ ਫਿਰ?
ਹੂੰ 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 ਹੂੰ
ਸੋ ਇਹ ਬਿਲਕੁਲ ਪਾਗਲਪਣ ਦੀ, ਇਹਨੂੰ ਚਾਹੇ ਜਿੰਨੇ ਮਰਜ਼ੀ ਸਾਇੰਟੀਫਿਕ ਸ਼ਬਦਾਂ 'ਚ ਸਮਝਾਇਆ ਜਾਵੇ, ਇਹ ਪਾਗਲਪਣ ਕਿਸਮ ਦੀ ਪਾਲਿਸੀ ਨੇ, ਉਹੀ ਡਾਇਰੈਕਸ਼ਨ ਹੈ ਇਹ ਜਿਹਨੂੰ ਸੋ ਕਾਲਡ ਵਿਕਾਸ ਕਿਹਾ ਜਾਂਦਾ ਹੈ।
ਹੂੰ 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 ਜੀ।
ਕਿਸਾਨਾਂ ਨੇ ਇਹ ਗੱਲ ਸਮਝ ਲਈ ਯਾਰ, ਕਿਸਾਨ ਇਸ ਗੱਲ ਤੇ ਅੜ ਗਏ, ਉਹਨਾਂ ਨੇ ਆਪਣੇ ਭਾਈਚਾਰੇ ਦੇ ਸਿਰ ਤੇ ਜਿੱਤ ਜਿੱਤ ਲਈ।
ਹੂੰ ਹੂੰ ਹੂੰ
ਹੁਣ ਜੋ ਕੁਝ ਹੋ ਰਿਹਾ, ਦੇਖੋ ਕਾਨੂੰਨ ਤਾਂ ਰੋਕਤੇ ਉਹਨਾਂ ਨੇ, ਪਰ ਜਿਹੜੀਆਂ ਬਾਕੀ ਮੰਗਾਂ ਸੀ, MSP ਦੀ ਮੰਗ ਸੀ, 750 ਕਿਸਾਨ ਜਾਨ ਚਲੀ ਗਈ ਸੀ, ਲਖੀਮਪੁਰ ਖੇੜੀ 'ਚ ਜ਼ੁਲਮ ਹੋਇਆ ਸੀ, ਕੇਸ ਬਣੇ ਸੀ, ਕਿੰਨੇ ਹੀ ਹੋਰ ਉਹਦੀਆਂ ਮੰਗਾਂ ਨੇ, ਉਹਨਾਂ ਦੇ ਲਈ ਉਹ ਵੇਟ ਕਰਦੇ ਰਹੇ, 2 ਸਾਲ ਲੰਘ ਗਏ ਤੇ ਹੁਣ ਉਹਨਾਂ ਨੂੰ ਲੱਗਿਆ ਵੀ ਇਲੈਕਸ਼ਨ ਦਾ ਟਾਈਮ ਹੈ, ਅਸੀਂ ਹੁਣ ਪ੍ਰੈਸ਼ਰ ਪਾਈਏ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਅੱਛਾ, ਇਸ ਕਰਕੇ ਉਹਨਾਂ ਨੇ 13 ਤਰੀਕ ਦਾ ਮਾਰਚ ਰੱਖ ਲਿਆ ਤੇ ਉਹ ਜਿਹੜੀਆਂ ਜਥੇਬੰਦੀਆਂ ਉਹਨਾਂ 'ਚ ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਉਹਨਾਂ ਦੀ ਅਗਵਾਈ ਦੇ ਵਿੱਚ 2-3 ਮੋਰਚੇ ਬਣੇ ਸੀ, ਉਹ ਇਕੱਠੇ ਹੋ ਗਏ।
ਹੂੰ ਹੂੰ
ਮਤਲਬ 18 ਜਥੇਬੰਦੀਆਂ ਸਰਵਣ ਸਿੰਘ ਪੰਧੇਰ ਉਹਨਾਂ ਵਾਲੀਆਂ ਨੇ ਤੇ ਇੱਧਰ ਇਹਨਾਂ ਦਾ ਸੰਯੁਕਤ Kisan Morcha ਨਾਨ ਪੋਲੀਟੀਕਲ ਇਹਨਾਂ ਨੇ ਨਾਂ ਰੱਖਤਾ ਹੈ।
ਹਾਂ, ਨੋਨ ਪੋਲੀਟੀਕਲ। ਹਾਂ, ਦੂਜੇ ਬੰਨੇ ਸ਼ਾਇਦ Kisan ਮਜ਼ਦੂਰ ਮੋਰਚਾ, ਇਸ ਤਰ੍ਹਾਂ ਦਾ ਵੀ ਕੋਈ ਕੰਮ ਕਰ।
ਹਾਂ, ਦੂਜੇ ਪਾਸੇ ਜਿਹੜਾ ਸੰਯੁਕਤ ਸਮਾਜ ਮੋਰਚਾ ਬਣਾਇਆ ਸੀ ਰਾਜੇਵਾਲ ਸਾਹਿਬ ਨੇ ਇਲੈਕਸ਼ਨਾਂ ਲੜਨ ਲਈ, ਲਗਭਗ ਉਹੀ ਹੈ।
ਹੂੰ ਹੂੰ ਹੂੰ
ਤੀਜਾ ਪਾਸਾ ਇੱਕ ਇਹ ਹੈ ਕਿ ਭਾਰਤੀ Kisan Union ਏਕਤਾ ਉਗਰਾਹਾਂ ਹੈ, ਜਿਹੜੀ ਵੱਡੀ, ਸਭ ਤੋਂ ਵੱਡੀ ਜਥੇਬੰਦੀ, ਉਹ ਇਹਨਾਂ ਦੋਨਾਂ 'ਚ ਨਹੀਂ ਹਨ।
ਹੂੰ ਜੀ।
ਸੋ ਅੱਜ ਦੀ ਡੇਟ ਦੇ ਵਿੱਚ ਜੇ ਮੋਟੇ ਤੌਰ ਤੇ ਦੇਖੀਏ ਤਾਂ ਤਿੰਨ ਫਰੰਟ ਇਹ ਸਾਡੇ ਸਾਹਮਣੇ ਨੇ।
ਹੂੰ ਹੂੰ
ਇੱਕ ਫਰੰਟ 13 ਤਰੀਕ ਨੂੰ ਉੱਥੇ ਮੋਰਚਾ ਲਾਉਣ ਜਾ ਰਿਹਾ ਹੈ ਤੇ ਜਿਨ੍ਹਾਂ ਦੀਆਂ ਮੰਗਾਂ ਮਤਲਬ ਜੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣਨ ਲਈ ਹੀ ਕਮੇਟੀ ਬਣੀ ਆ, ਉਹ ਚੰਡੀਗੜ੍ਹ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, Delhi ਕੂਚ ਉਹਨਾਂ ਨੇ 13 ਨੂੰ ਕਰਨਾ ਹੈ ਤੇ ਸਰਕਾਰ ਨੇ ਉਹਦੇ ਰਿਸਪੌਂਸ 'ਚ ਕਮੇਟੀ ਬਣਾਤੀ ਹੈ ਤੇ 12 ਤਰੀਕ ਦੀ ਮੀਟਿੰਗ ਰੱਖ ਲਈ ਹੈ।
ਹੂੰ ਜੀ। ਹਾਂ, Delhi ਕੂਚ ਜਿਹੜਾ ਉਹਦੇ ਹਨਾ ਜੀ, 13। ਹੂੰ ਹੂੰ
ਚਾਰ ਮਹਿਕਮਿਆਂ ਦੇ ਜਿਹੜੇ ਸਕੱਤਰ ਨੇ ਉਹ ਹੋਣਗੇ ਤੇ ਕਿਸਾਨਾਂ ਨੂੰ ਵੀ ਕਹਿੰਦੇ ਅਸੀਂ ਬੁਲਾਵਾਂਗੇ।
ਹੂੰ
ਹੁਣ ਇਹ ਦੇਖਣ ਵਾਲੀ ਗੱਲ ਹੋਊ ਕਿ ਉਹ ਕਿਹੜੇ ਕਿਸਾਨਾਂ ਨੂੰ ਬੁਲਾਉਂਦੇ ਨੇ, ਕਿਹੜੇ ਮੋਰਚੇ ਵਾਲਿਆਂ ਨੂੰ ਬੁਲਾਉਂਦੇ ਨੇ ਉਹ।
ਹੂੰ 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 ਹੂੰ
ਦੂਜੇ ਪਾਸੇ ਜਿਹੜਾ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਵੱਡਾ ਬਣਾਇਆ ਹੈ, ਉਹ ਬੇਸਿਕਲੀ ਕਿਸਾਨਾਂ ਦਾ ਨਹੀਂ ਹੈ ਇਕੱਲਾ। ਉਹ 'ਚ ਰਾਜੇਵਾਲ ਸਾਹਿਬ ਤੇ ਉਹਨਾਂ ਨਾਲ ਸੰਬੰਧਿਤ ਕੁਛ ਕੁ ਜਥੇਬੰਦੀਆਂ ਕਿਸਾਨਾਂ ਦੀਆਂ ਤੇ ਬਾਕੀ ਜਿਹੜੇ ਮਤਲਬ ਵਪਾਰ ਮੰਡਲ, ਵਿਦਿਆਰਥੀ, ਮੁਲਾਜ਼ਮ, ਏਟਕ, ਇੰਟਕ, ਸਾਰੇ ਟ੍ਰੇਡ ਯੂਨੀਅਨ ਜਥੇਬੰਦੀਆਂ ਨੇ, ਉਹਨੇ 16 ਤਰੀਕ ਦਾ Bharat ਬੰਦ ਦਾ ਸੱਦਾ ਦਿੱਤਾ ਹੋਇਆ।
ਹੂੰ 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 ਡਰਾਈਵਰ ਭਾਈਚਾਰਾ, ਵੱਖ-ਵੱਖ ਮਹਿਕਮੇ, ਬਿਜਲੀ ਬੋਰਡ, ਹਾਂਜੀ।
ਹਾਂ, ਸਾਰੀਆਂ ਜਥੇਬੰਦੀਆਂ ਨੇ, ਉਹਨਾਂ 'ਚ ਇਕੱਲੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਹਨ।
ਹੂੰ ਜੀ।
ਉਹ ਇੱਕ ਕਿਸਮ ਦੇ ਨਾਲ ਇੱਕ ਹੋਰ ਏਜੰਡਾ ਉਹਨਾਂ ਨੇ ਖੜਾ ਕਰ ਲਿਆ ਇੱਕ ਕਿਸਮ ਦੇ ਨਾਲ।
ਓਕੇ।
ਔਰ ਇਹਦੇ ਪਿੱਛੇ ਕਿਸੇ ਨਾ ਕਿਸੇ ਲੈਵਲ ਦੇ ਉੱਪਰ ਕਿਸਾਨ ਆਗੂਆਂ ਦੀ ਈਗੋ ਦਾ ਵੀ ਰੋਲ ਹੈ, ਇਹਦੇ 'ਚ ਕਿਸੇ ਨਾ ਕਿਸੇ ਲੈਵਲ ਤੇ ਸਰਕਾਰ ਦੀ ਮੈਨੀਪੂਲੇਸ਼ਨ ਦਾ ਵੀ ਰੋਲ ਹੈ।
ਹੂੰ ਹੂੰ ਅੱਛਾ ਜੀ।
ਸਰਕਾਰ ਕੁਝ ਸਿਲੈਕਟਡ ਜਥੇਬੰਦੀਆਂ ਨੂੰ ਉਹਨਾਂ ਦੇ ਰਾਹੀਂ ਗੱਲਬਾਤ ਕਰਕੇ ਇਲੈਕਸ਼ਨਾਂ ਤੋਂ ਪਹਿਲਾਂ ਕੋਈ ਬੈਨੀਫਿਟ ਦੇਣਾ ਚਾਹੁੰਦੀ ਹੈ।
ਹੂੰ ਅੱਛਾ ਜੀ।
ਅੱਛਾ, ਉਹ ਬੈਨੀਫਿਟ ਦੇਣ ਦੇ ਨਾਲ ਇਹ ਹੈ ਕਿ ਉਹ ਵੱਡੇ ਹੀਰੋ ਬਣ ਜਾਣਗੇ, ਦੂਜੇ ਪਾਸੇ ਚਲੇ ਜਾਣਗੇ, ਉਹਨਾਂ ਨਾਲ ਲੜਦੇ ਰਹਿਣਗੇ। ਸਰਕਾਰ ਦੀ ਮੋਟੀ ਪਾਲਿਸੀ ਇਹ ਹੈ ਜਿਹੜੀ ਕਿਸਾਨਾਂ ਨੂੰ ਸਮਝ ਆ ਰਹੀ ਹੈ ਜਾਂ ਸਮਝਣੀ ਨਹੀਂ ਚਾਹੁੰਦੇ, ਪਰ ਉਹਨਾਂ ਨੇ ਇੱਕ ਵਾਰੀ ਖਿਲਾਰਾ ਪਾ ਦਿੱਤਾ ਇਹਨਾਂ ਦੇ ਵਿੱਚ।
ਹੂੰ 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 ਹੂੰ
ਔਰ ਜਿੰਨੀਆਂ 30 ਕੁ ਜਥੇਬੰਦੀਆਂ ਉੱਥੋਂ ਆਈਆਂ ਸੀ, ਉਹਨਾਂ ਦੇ ਵਿੱਚੋਂ ਵੀ ਬੰਦੇ ਟੁੱਟ ਭੱਜ ਹੋ ਕੇ ਮਤਲਬ 30 ਦੀਆਂ ਮਤਲਬ ਉਹ 50-60 ਜਥੇਬੰਦੀਆਂ ਬਣ ਚੁੱਕੀਆਂ ਨੇ ਅੱਜ ਦੀ ਡੇਟ 'ਚ।
ਹੂੰ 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 ਜੀ ਜੀ।
ਸੋ ਜਿਹੜਾ ਉਹ ਇੱਕ ਬਹੁਤ ਵੱਡਾ ਇਤਿਹਾਸ ਸਿਰਜਿਆ ਸੀ ਇਹ ਉਹਦੇ ਉੱਪਰ ਕਾਲਖ ਮਲਣ ਵਾਲੀ ਗੱਲ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ।
ਹੂੰ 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 ਹੂੰ
Kisan ਉਹਦੇ 'ਚ ਜਾਣੇ ਅਣਜਾਣੇ ਦੇ ਵਿੱਚ ਮੇਰਾ ਖਿਆਲ ਉਹ ਗੇਮ ਦਾ ਸ਼ਿਕਾਰ ਵੀ ਬਣ ਸਕਦੇ ਨੇ, ਪਰ ਹੋ ਸਕਦਾ ਤਕੜੇ ਹੋ ਕੇ ਵੀ ਨਿਕਲ ਆਉਣ, ਕਿਉਂਕਿ ਉਹਨਾਂ ਦੇ ਬਿਆਨ ਆ ਗਏ ਨੇ।
ਹੂੰ ਹੂੰ ਜੀ।
ਉਹ ਕਹਿੰਦੇ ਇੱਕ ਪਾਸੇ ਤਾਂ ਤੁਸੀਂ ਸਾਨੂੰ ਸੱਦੇ ਦੇ ਰਹੇ ਹੋ ਗੱਲਬਾਤ ਲਈ, ਦੂਜੇ ਪਾਸੇ ਤੁਸੀਂ ਸੜਕਾਂ ਰੋਕ ਰਹੇ ਹੋ, ਹਰਿਆਣੇ ਦੇ ਵਿੱਚ ਲਾ ਰਹੇ ਹੋ ਤੁਸੀਂ ਮਤਲਬ ਪੁਲਿਸ ਤੇ ਹੋਰ ਜਿਹੜਾ ਮਤਲਬ ਬੈਰੀਕੇਡਿੰਗ ਕੀਤੀ ਜਾ ਰਹੀ ਹੈ।
ਹੂੰ ਹੂੰ। ਹਾਂ, ਬੈਰੀਕੇਟਿੰਗ ਪੱਥਰ ਰੱਖ ਰਹੇ ਨੇ, ਹੋਰ ਰੁਕਾਵਟਾਂ ਖੜੀਆਂ ਕਰ, ਹਾਂਜੀ।
ਅੱਛਾ, ਦੋਨੇ ਧਿਰਾਂ ਹੀ ਆਪਣੇ ਆਪ ਦੇ ਵਿੱਚ ਮਤਲਬ ਪੂਰੀਆਂ, ਮਤਲਬ ਭਰੋਸਾ ਕਿਸੇ ਨੂੰ ਵੀ ਪੂਰਾ ਨਹੀਂ ਹੈ।
ਹੂੰ
ਪਰ ਦਿਲਚਸਪ ਗੱਲ ਸਭ ਤੋਂ ਇਹ ਹੈ ਕਿ ਕਿਸਾਨਾਂ ਨੂੰ ਪਤਾ ਨਹੀਂ ਸਮਝ ਨਹੀਂ ਆਈ ਜਾਂ ਜ਼ਿਆਦਾ ਸਮਝ ਆ ਗਈ, ਆਪਣੀ ਬੁੱਧੀ ਘੱਟ ਹੋ ਸਕਦੀ ਹੈ। Punjab ਦੇ ਵਿੱਚ Punjab ਸਰਕਾਰ ਨੇ ਕਿਸਾਨਾਂ ਨੂੰ ਇਕੱਲੇ ਇਕੱਲਿਆਂ ਨੂੰ ਪਲੋਸ ਕੇ, ਟਿਕਾ ਕੇ ਇਕੱਲੇ ਇਕੱਲੇ ਨੂੰ ਕੁੱਟਿਆ।
ਹੂੰ ਜੀ।
ਬਾਅਦ 'ਚ ਫਿਰ ਉਹ ਇਕੱਠੇ ਹੋਏ, ਉਹਨਾਂ ਨੂੰ ਸਮਝ ਆਈ ਕਿ ਨਹੀਂ, ਸਾਡਾ ਇੱਦਾਂ ਕੰਮ ਨਹੀਂ ਚੱਲਣਾ।
ਹੂੰ ਹੂੰ
ਅਜੇ ਵੀ ਸਰਕਾਰ ਨੇ ਬੰਦੇ ਉਹਨਾਂ ਦੇ ਉੱਪਰ ਲਾਏ ਹੋਏ ਨੇ ਤੇ ਉਹਨਾਂ ਨੂੰ ਪਲੋਸਣ ਤੇ ਵੀ, ਭਰਮਾਉਣ ਤੇ ਵੀ।
ਹੂੰ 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 ਜੀ।
ਅੱਛਾ, ਇਹ ਸਰਕਾਰ ਹੈ ਜਿਹੜੀ Punjab ਵਾਲੀ, ਵੈਸੇ ਦਿੱਲੀ ਦੀ ਸਰਕਾਰ ਨੂੰ ਬਿਲਕੁਲ ਇੱਕ ਅੱਖ ਨਹੀਂ ਭਾਉਂਦੀ, ਮਤਲਬ ਦੋਨੇ ਇੱਕ ਦੂਜੇ ਦੇ ਵੈਰੀ ਨੇ।
ਹੂੰ।
ਇਸ ਮਾਮਲੇ 'ਚ ਇਕੱਠੇ ਨੇ ਹੁਣ। ਮਾਨ ਸਾਹਿਬ ਨੇ ਕਿਹਾ ਤਾਂ ਉਹਨਾਂ ਨੇ ਝਟ ਦੇ ਕੇ
ਹਾਂ, ਬਿਲਕੁਲ, ਜਿਵੇਂ ਵਜ਼ੀਰ ਆ ਹੁੰਦੇ ਨੇ ਤਿੰਨ, ਗੱਲਬਾਤ ਹੁੰਦੀ ਹੈ ਵਿੱਚ ਮੁੱਖ ਮੰਤਰੀ ਸਾਹਿਬ ਸਾਲਸੀ ਬਣਦੇ ਆ।
ਨਹੀਂ, ਇਹਨਾਂ ਨੇ ਮਾੜਾ ਜਿਹਾ ਇਸ਼ਾਰਾ ਕਰਿਆ ਮਾਨ ਸਾਹਿਬ ਨੇ, ਤਾਂ ਉਹਨਾਂ ਨੇ ਫਟਾਫਟ ਕਮੇਟੀ ਬਣਾ ਦਿੱਤੀ।
ਹੂੰ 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 ਹੂੰ
ਇਹ ਹੁਣ ਕਿਸਾਨ ਆਗੂ ਨੇ ਜਿਹੜੇ ਵਿਚਾਰੇ, ਉਹ ਸਿਆਸੀ ਆਗੂਆਂ ਨਾਲੋਂ ਮੈਂ ਸਮਝਦਾ ਵੀ ਓਨੇ ਉਹ ਚਲਾਕ ਜਾਂ ਓਨੇ ਸ਼ਾਤਰ ਨਹੀਂ ਹੁੰਦੇ।
ਹੂੰ ਹੂੰ ਹੂੰ
ਪਹਿਲਾਂ ਵੀ ਆਪਾਂ ਦੇਖਿਆ ਹੈ ਕਿ ਜਦੋਂ ਇਲੈਕਸ਼ਨਾਂ ਹੋਈਆਂ ਨੇ ਤਾਂ ਰਾਜੇਵਾਲ ਸਾਹਿਬ ਨੂੰ ਤਾਂ CM ਦੇ ਸੁਪਨੇ ਦਿਖਾ ਦਿੱਤੇ ਸੀ, ਮੁੜ ਕੇ ਜ਼ਮਾਨਤਾਂ ਜ਼ਬਤ ਹੋ ਗਈਆਂ ਸਾਰਿਆਂ ਦੀਆਂ, ਇੱਕ MLA ਵੀ ਨਹੀਂ ਬਣਿਆ।
ਹੂੰ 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 ਹੂੰ
ਸੋ ਉਹ ਜ਼ਿਆਦਾ ਘਾਗ ਨੇ ਇਹਨਾਂ ਦੇ ਨਾਲੋਂ। ਮੇਰਾ ਖਿਆਲ ਹੈ ਵੀ ਇਹ ਉਹਨਾਂ ਦੀ ਗੇਮ 'ਚ ਫਸ ਰਹੇ ਨੇ। ਇਹ ਹੋ ਸਕਦਾ ਹੈ ਕਿ ਉਹ ਪਾੜਾ ਪਾਉਣ ਦੇ ਲਈ ਮਤਲਬ ਕੁਛ ਕੁ ਮੰਗਾਂ ਮੰਨ ਵੀ ਲੈਣ। ਔਰ ਬਿਲਕੁਲ ਸਹੀ ਗੱਲ ਹੈ ਕਿ ਇਲੈਕਸ਼ਨਾਂ ਤਾਂ ਸਿਰ 'ਤੇ ਆਈਆਂ ਹੋਈਆਂ ਨੇ।
ਹੂੰ ਹੂੰ ਹੂੰ
ਜਿਹੜੀਆਂ ਮੰਗਾਂ ਨੇ ਮੈਨੂੰ ਦੱਸੋ, MSP ਦਾ ਕਾਨੂੰਨ ਬਣਾਉਣਾ, ਹੁਣ ਪਾਰਲੀਮੈਂਟ ਤੋਂ ਉੱਠ ਗਈ, ਹੁਣ ਕਾਨੂੰਨ ਕਿੱਥੋਂ ਬਣਨਾ ਜੀ ਉਹ?
ਹੂੰ ਹੂੰ ਜੀ, ਬਿਲਕੁਲ ਆਖਰੀ ਸੈਸ਼ਨ ਸੀਗਾ।
WTO ਚੋਂ ਕਹਿੰਦੇ ਨੇ ਵੀ ਬਾਹਰ ਆ ਜਾਓ, WTO ਚੋਂ ਕਿਹਨੇ ਬਾਹਰ ਆਉਣਾ? ਸਰਕਾਰ ਨੇ ਕਮੇਟੀ 'ਚ ਇਹ ਗੱਲ ਕਹਿਣੀ ਹੈ ਕਿ ਜੀ ਦੇਖੋ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ, ਸਾਡੀ ਸਰਕਾਰ ਆਉਣ ਦਿਓ, ਅਸੀਂ ਇਹ ਕਰਾਂਗੇ।
ਹੂੰ ਹੂੰ ਜੀ। ਹੂੰ
ਪਰ ਹੁਣ ਕਿਉਂਕਿ ਪ੍ਰੋਸੀਜਰਲੀ ਇਹ ਹੋ ਨਹੀਂ ਸਕਦੀਆਂ, ਪਾਰਲੀਮੈਂਟ ਤਾਂ ਸੱਦਿਆ ਨਹੀਂ, ਸਪੈਸ਼ਲ ਸੈਸ਼ਨ ਤਾਂ ਹੁਣ ਸੱਦਿਆ ਨਹੀਂ ਜਾ ਸਕਦਾ ਇਸ ਗੱਲ ਦਾ, ਇਲੈਕਸ਼ਨਾਂ ਡਿਕਲੇਅਰ ਹੋ ਜਾਣੀ ਨੇ ਹੋਰ ਹਫ਼ਤੇ 10 ਦਿਨ ਦੇ ਵਿੱਚ।
ਹੂੰ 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 ਹੂੰ।
ਸੋ ਉਹ ਕਹਿਣਗੇ ਵੀ ਅਸੀਂ ਇਲੈਕਸ਼ਨਾਂ ਤੋਂ ਜਿਉਂ ਹੀ ਦੁਬਾਰਾ ਅਸੀਂ ਪਾਵਰ 'ਚ ਆਉਂਦੇ ਹਾਂ, ਤੁਹਾਡੀਆਂ ਸਾਰੀਆਂ ਮੰਗਾਂ ਕਬੂਲ।
ਹਾਂਜੀ, ਫਿਰ ਤਾਂ ਅਜਿਹੇ ਹੀ ਵਾਅਦੇ ਰਹਿ ਜਾਂਦੇ ਆ ਜੀ, ਹਾਂਜੀ।
ਵਾਅਦਾ ਹੀ ਹੈ ਨਾ ਵੀ ਤੁਸੀਂ ਸਾਨੂੰ ਵੋਟਾਂ ਪਾਓ।
ਹੂੰ ਹੂੰ ਹੂੰ
ਸੋ ਉਹ ਇੱਕ ਧੋਤਾ ਜਾਊਗਾ ਦਾਗ ਜਿਹੜਾ ਕਿਸਾਨ ਵਿਰੋਧੀ ਸਰਕਾਰ ਹੋਣ ਦਾ ਚਿਹਰਾ ਸੀ।
ਹੂੰ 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 ਜੀ।
ਉਹਦੇ 'ਚ ਮਾਨ ਸਾਹਿਬ ਵੀ ਆਪਣਾ ਲੈਣਾ ਚਾਹਣਗੇ ਕਿ ਦੇਖੋ ਮੈਂ ਕਰਵਾਇਆ ਇਹ, ਹਾਂਜੀ, ਸਾਨੂੰ ਵੋਟਾਂ ਪਾਓ।
ਹੂੰ
ਉਹ ਉੱਪਰ ਵਾਲੇ ਕਹਿਣਗੇ ਵੀ ਸਾਨੂੰ ਵੋਟਾਂ ਪਾਓ। ਬੇਸਿਕਲੀ ਇਹ ਇਲੈਕਸ਼ਨ ਦੀ ਸਟ੍ਰੈਟਜੀ ਹੈ।
ਹੂੰ
Kisan ਮੇਰੇ ਖਿਆਲ ਵਿੱਚ ਫਸ ਗਏ ਨੇ।
ਹੂੰ ਓਕੇ।
ਦੂਜੇ ਪਾਸੇ ਜਿਹੜੇ ਨਹੀਂ ਜਾ ਰਹੇ, ਉਹ ਮੇਰਾ ਖਿਆਲ ਇਹ ਹੈ ਵੀ ਉਹ ਹੋਰ ਵੀ ਇੱਕ ਗਲਤ ਸਟੈਪ ਚੱਕ ਰਹੇ ਨੇ ਕਿ ਚਾਹੀਦਾ ਤਾਂ ਇਹ ਸੀਗਾ ਵੀ ਆਪਸ ਵਿੱਚ ਇੰਨੇ ਸਿਆਣੇ ਲੀਡਰ ਨੇ ਸਾਰੇ ਦੇ ਸਾਰੇ, ਜੇ ਇਕੱਲੇ ਇਕੱਲੇ ਨੂੰ ਮਿਲੋ ਬਹੁਤ ਸਿਆਣੇ ਨੇ, ਐਸੀ ਗੱਲ ਨਹੀਂ ਹੈ।
ਪਰ ਜਦੋਂ ਇੱਕ ਦੂਜੇ ਨਾਲ ਉਹ ਕਹਿੰਦੇ ਨੇ ਨਾ ਮੇਲ ਹੁੰਦਾ ਹੈ, ਤਾਂ ਫਿਰ ਸਿੰਗ ਨਿਕਲੇ ਆਉਂਦੇ ਨੇ, ਮਤਲਬ ਇੱਕ ਦੂਜੇ ਦੇ ਮਾਰਨ ਲਈ। ਉਹ ਚੀਜ਼ ਦੇ ਉੱਪਰ ਕਬਜ਼ਾ ਨਹੀਂ ਕਰ ਸਕੇ, ਸਰਕਾਰ ਉਸ ਚੀਜ਼ ਨੂੰ ਵਰਤ ਰਹੀ ਹੈ ਮੇਰੇ ਖਿਆਲ ਦੇ ਵਿੱਚ। ਪਰ ਫਿਰ ਵੀ ਦੇਖੋ, ਇਹ ਆਪਣਾ ਪਰਸਪੈਕਟਿਵ ਹੈ, ਮਤਲਬ ਮੈਨੂੰ ਲੱਗ ਰਹੀ ਹੈ ਗੱਲ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਮੋਟੇ ਜਿਹੜੇ ਫੈਕਟ ਨੇ ਉਹ ਇੱਧਰ ਹੀ ਇਸ਼ਾਰਾ ਕਰ ਰਹੇ ਨੇ ਕਿ ਸਰਕਾਰ ਨੇ ਕਿਸਾਨਾਂ ਨੂੰ ਦੋ ਹਿੱਸਿਆਂ 'ਚ ਵੰਡ ਕੇ ਯੂਜ਼ ਕਰ ਲੈਣਾ ਵੋਟਾਂ ਦੇ ਲਈ।
ਸਰਕਾਰ ਪਲੋਸ ਰਹੀ ਹੈ, ਜਿਵੇਂ ਕਿ ਕੱਲ ਇੱਕ ਕੇਂਦਰੀ ਵਜ਼ੀਰ ਕਿਸਾਨਾਂ ਨੂੰ ਕਹਿ ਰਹੇ ਸਨ ਤੁਹਾਡੀ ਸਰੋਂ ਦਾ ਸਾਗ ਐਰਾ ਵਗੈਰਾ ਖਵਾਓ ਸਾਨੂੰ।
ਹਾਂ ਹਾਂ ਬਿਲਕੁਲ, ਉਹ ਪਲੋਸਣ ਲੱਗੇ ਹੋਏ ਨੇ। ਦੇਖੋ, ਇਹ Election Strategy ਦਾ ਪਾਰਟ ਹੈ ਤਾਂ ਕਿ ਚੰਡੀਗੜ੍ਹ ਆ ਰਹੇ ਨੇ ਮੰਤਰੀ ਚੱਲ ਕੇ ਗੱਲਬਾਤ ਕਰਨ ਦੇ ਲਈ।
ਹਾਂਜੀ ਹਾਂ।
ਹਾਂਜੀ, ਮਤਲਬ ਅੱਛਾ 13 ਤਰੀਕ ਦਾ ਉਹਨਾਂ ਦਾ ਸੱਦਾ ਹੈ ਤੇ 12 ਨੂੰ ਹੀ ਉਹਨਾਂ ਨੇ ਮਤਲਬ ਉਹਨਾਂ ਦੀ ਮੀਟਿੰਗ ਰੱਖ ਲਈ ਹੈ। 12 ਨੂੰ ਮੀਟਿੰਗ ਦੇ 'ਚ ਉਹ ਮੇਰਾ ਖਿਆਲ ਹੈ ਇਹਨਾਂ ਨੂੰ ਸਾਰਾ ਕੁਝ ਦੇ ਦੇਣਗੇ।
ਜੀ।
ਉਹ ਜਿਸ ਤਰ੍ਹਾਂ ਰਿਪੋਰਟ ਸੰਖ ਦਾ ਹੁੰਦਾ ਨਾ ਸਟੋਰੀ ਹੈ, ਉਹ ਕਹਿੰਦਾ ਵੀ ਉਹ ਜਿੰਨਾ ਮੰਗੋਗੇ ਦੁੱਗਣਾ ਦੇਵਾਂਗੇ। ਉਹ ਕਹਿੰਦਾ ਵੀ 100 ਦੇ ਦਿਓ, ਉਹ ਕਹਿੰਦਾ 200 ਲੈ। ਉਹ ਕਹਿੰਦਾ 200 ਦੇ, ਕਹਿੰਦਾ 400 ਲੈ। ਉਹ ਕਹਿੰਦਾ 400 ਦੇ, ਕਹਿੰਦਾ 800 ਲੈ।
ਚੋਣ ਜਾਬਤਾ ਅਨਾਉਂਸਮੈਂਟ ਤਾਂ ਉਹ
ਹਾਂ, ਉਹ ਮੁੜ ਕੇ ਕਹਿਣਗੇ ਵੀ ਹੁਣ ਤਾਂ ਸਾਡੇ ਹੱਥ ਬੰਨੇ ਹੋਏ ਨੇ, ਅਸੀਂ ਹੁਣ ਤਾਂ ਕਰ ਨਹੀਂ ਸਕਦੇ, ਪਰ ਤੁਹਾਡੇ ਨਾਲ ਪੱਕਾ ਵਾਅਦਾ, ਤੁਸੀਂ ਇੱਕ ਵਾਰ ਵੋਟਾਂ ਪਾਓ ਫਿਰ ਦੇਖਿਓ। ਫਿਰ ਤੂੰ ਕੌਣ ਮੈਂ ਕੌਣ, ਮਤਲਬ ਦੇਖੋ।
ਨਹੀਂ, ਹੁਣ ਡਾਕਟਰ ਸਾਹਿਬ ਜਿਵੇਂ 12 ਦੀ ਮੀਟਿੰਗ ਰੱਖੀ ਸਰਕਾਰ ਨੇ, ਕੇਂਦਰ ਸਰਕਾਰ ਨੇ ਜੀ, ਤਾਂ ਇਹ ਫਿਰ ਤਿਆਰੀ ਕਿਵੇਂ ਕਰਨਗੇ? ਇਹ ਤਾਂ ਹੁਣ ਤਿਆਰੀ 'ਚ ਨੇ ਵੀ ਅਸੀਂ ਚੱਲਾਂਗੇ ਉੱਥੇ।
ਉਹ ਕਹਿੰਦੇ ਅਸੀਂ ਤਾਂ ਤਿਆਰ ਬੈਠੇ ਹਾਂ, ਅਸੀਂ ਤਾਂ ਕਹਿੰਦੇ ਆਟਾ ਪਿਹਾ ਹੀ ਬੈਠੇ ਹਾਂ, ਮਤਲਬ ਅਸੀਂ ਤਾਂ ਚੱਲਾਂਗੇ ਟਰਾਲੀਆਂ। ਇਹ ਹੁਣ ਨਹੀਂ ਹੋਈ ਗੱਲ, ਇਹ ਪਿਛਲੇ 2 ਮਹੀਨਿਆਂ ਤੋਂ ਚੱਲ ਰਿਹਾ ਕੰਮ ਅੰਦਰੋਂ ਅੰਦਰੀ, ਕਿ ਕਿਹੜੇ ਬੰਦਿਆਂ ਨੂੰ ਸੱਦਣਾ ਹੈ, ਕਿਹੜੇ ਮੋਰਚੇ ਤੇ ਜਾਣਗੇ, ਕਿਹੜੀਆਂ ਕਿਹੜੀਆਂ ਮੰਗਾਂ ਹੋਣਗੀਆਂ, ਕੀ ਕੀ ਅਨਾਉਂਸਮੈਂਟਾਂ ਕਰਨੀਆਂ ਨੇ, ਕਿਸ ਤਰ੍ਹਾਂ ਕਰਨੀਆਂ ਨੇ। ਕੁਝ ਕੁ ਲੀਡਰਾਂ ਨੂੰ ਉਹਨਾਂ ਨੇ ਇਸ ਤਰੀਕੇ ਦੇ ਨਾਲ ਟਿਕਾ ਲਿਆ ਹੈ। ਦੂਜੇ ਦੁਖੀ ਹੋਏ ਹੋਏ ਨੇ, ਉਹ ਭੱਜੇ ਜਾ ਰਹੇ ਨੇ ਵਪਾਰ ਮੰਡਲ ਵੱਲ ਵੀ ਸਾਡੇ ਅਸੀਂ ਹੀਰੋ ਸੀਗੇ, ਹੁਣ ਅਸੀਂ ਓਨੇ ਹੀਰੋ ਨਹੀਂ ਰਹੇ। ਉਹ ਫਿਰ 16 ਨੂੰ ਕਰਨਗੇ। ਮੇਰਾ ਖਿਆਲ ਹੈ ਵੀ ਇਹ 13 ਵਾਲਾ ਵੀ ਫਲੋਪ ਕਰਾਊਗੀ ਸਰਕਾਰ, 16 ਵਾਲਾ ਵੀ ਫਲੋਪ ਕਰਾਊਗੀ ਇਸ ਤਰੀਕੇ ਦੇ ਨਾਲ।
ਕਿਉਂਕਿ ਸਰਕਾਰ ਦਾ ਫੋਕਸ ਹੈ ਵੀ ਐਲਾਨ ਅਨਾਉਂਸਮੈਂਟ ਹੋਵੇ ਚੋਣ ਕਮਿਸ਼ਨ ਵੱਲੋਂ ਅਗਲੀ।
ਬਿਲਕੁਲ ਜੀ ਬਿਲਕੁਲ।
ਦੇਖੋ ਉਦੋਂ ਤੱਕ ਕਿਸੇ ਵੀ ਤਰੀਕੇ ਨਾਲ ਇਹ ਜਿਹੜਾ ਕਿਸਾਨੀ ਮਾਹੌਲ ਇਹਦੇ ਤੋਂ ਬਚ ਬਚਾ ਕੇ ਅੱਗੇ ਅਸੀਂ ਲੰਘੀਏ।
ਬਿਲਕੁਲ ਬਿਲਕੁਲ। ਸਰਕਾਰ ਡਰਦੀ ਹੈ ਉਹਨਾਂ ਦੀ ਸੰਗਠਿਤ ਸ਼ਕਤੀ ਤੋਂ, ਉਹਨੂੰ ਖਿਲਾਰਨਾ ਚਾਹੁੰਦੇ ਨੇ। ਅੱਛਾ, ਉਹ ਆਪੇ ਹੀ ਖਿੱਲਰ ਜੂਗੀ ਜੇ ਅੱਧੇ ਤਾਂ ਉੱਥੇ ਦਿੱਲੀ ਨੂੰ ਤੁਰ ਪੈਣਗੇ, ਅੱਧੇ 16 ਨੂੰ ਮਤਲਬ ਬੰਦ 'ਚ ਪੈ ਜਾਣਗੇ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਸ਼ੁਰੂ ਕਰ ਲੈਣਗੇ। ਅੱਜ ਹੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਰਾਜੇਵਾਲ ਦੀ ਅਗਵਾਈ ਦੇ ਵਿੱਚ ਜਿਹੜਾ ਬਿਆਨ ਦਿੱਤਾ ਹੈ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ, ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ 13 ਵਾਲੇ ਪ੍ਰੋਗਰਾਮ ਨਾਲ।
ਹਾਂ, ਸਪਸ਼ਟ ਕਿਹਾ ਜੀ।
ਅੱਛਾ, ਅਖੀਰ ਫਿਰ 13 ਵਾਲੇ ਵੀ ਕਹਿਣਗੇ ਵੀ ਸਾਡਾ 16 ਵਾਲੇ ਨਾਲ ਕੋਈ ਸੰਬੰਧ ਨਹੀਂ, ਕੁਦਰਤੀ ਗੱਲ ਹੈ ਉਹ ਤਾਂ।
ਹਾਂ, ਨੈਚੁਰਲੀ। ਹਾਂਜੀ ਹਾਂਜੀ ਹਾਂਜੀ।
ਸੋ ਉਹ ਇਹਨਾਂ 'ਚ ਵਕਫਾ ਪਾਉਣ 'ਚ ਕਾਮਯਾਬ ਹੋ ਗਏ ਨੇ। ਪਰ ਇਹ ਹੈ ਕਿ ਦੇਖੋ ਅਜੇ ਵੀ ਕੁਛ ਨਹੀਂ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਮੇਰਾ ਖਿਆਲ ਹੈ ਅਜੇ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਲੈਵਲ ਤੇ ਆਪਣੀ ਸਾਂਝ ਹੈ ਜਿਹੜੀ ਉਹ ਦੁਬਾਰਾ ਕਾਇਮ ਕਰਨੀ ਚਾਹੀਦੀ ਹੈ
ਕਿਸਾਨੀ ਧਿਰਾਂ ਨੂੰ। ਬਿਲਕੁਲ
ਬਿਲਕੁਲ, ਕਿਉਂਕਿ Punjab ਦੇ ਕਿਸਾਨਾਂ ਨੇ ਅਗਵਾਈ ਕਰੀ, ਅੱਧੇ ਦੇਖੋ ਉੱਤਰੀ ਭਾਰਤ ਦੇ ਕਿਸਾਨ ਵੀ ਨਾਲ ਆਏ, ਯੂਪੀ ਵਾਲੇ ਆਏ, ਹਰਿਆਣੇ ਵਾਲੇ ਆਏ, ਮਤਲਬ ਸੋ ਉਹ ਇੱਕ ਦੁਨੀਆ ਦੇ ਵਿੱਚ ਉਸ ਗੱਲ ਨੇ ਬੜੀ ਆਸ ਜਗਾਈ ਸਾਰੀ ਕਿਸਾਨੀ ਦੇ ਵਿੱਚ ਇਹਨਾਂ ਨੂੰ ਸਿਰਫ ਲੋਕਲ ਨਹੀਂ ਸੋਚਣਾ ਚਾਹੀਦਾ, ਇਹ ਇੱਕ ਇਤਿਹਾਸ ਸਿਰਜਣ ਜਾ ਰਹੇ ਸੀ।
ਹੂੰ, ਬਿਲਕੁਲ।
ਅੱਛਾ, ਉਹ ਪ੍ਰਮਾਤਮਾ ਨੇ ਚੁਣ ਲਿਆ ਇਹਨਾਂ ਨੂੰ, ਪਰ ਜਿੱਡਾ ਵੱਡਾ ਕੰਮ ਰੱਬ ਇਹਨਾਂ ਤੋਂ ਕਰਾਉਣਾ ਚਾਹੁੰਦਾ ਓਡੇ ਵੱਡੇ ਹੈ ਨਹੀਂ।
ਹੂੰ ਜੀ।
ਤੇ ਹਉਮੈ 'ਚ ਫਸ ਕੇ ਉਹਨੂੰ ਛੱਡ ਜਾਂਦੇ ਨੇ ਉਸ ਗੱਲ ਨੂੰ। ਉਹ ਇਹਨਾਂ ਨੂੰ ਮਤਲਬ ਥੋੜਾ ਦਿਸੱਦੇ ਬੜੇ ਛੋਟੇ ਰੱਖ ਲੈਂਦੇ ਨੇ ਵੀ ਇੰਨਾ ਕੁ ਫਾਇਦਾ ਲੈ ਲਈਏ।
ਹੂੰ ਹੂੰ।
ਅੱਛਾ, ਸਰਕਾਰਾਂ ਬੜੀਆਂ ਸ਼ਾਤਰ ਹੁੰਦੀਆਂ ਨੇ, ਸਰਕਾਰਾਂ ਨੂੰ ਤਾਂ ਪਤਾ ਹੈ ਕਿ ਕਿਹਦੀ ਕੀ ਕਮਜ਼ੋਰੀ ਹੈ, ਕਿਹਨੇ ਕਿੰਨੇ ਕੁ ਨਾਲ ਪਲੋਸਿਆ ਜਾਣਾ, ਕਿੰਨੇ ਕੁ ਨਾਲ ਡਰਾਇਆ ਜਾਣਾ, ਕਿੰਨੇ ਕੁ ਨਾਲ ਭਰਮਾਇਆ ਜਾਣਾ।
ਹੂੰ ਹੂੰ ਹੂੰ।
ਸੋ ਉਹ ਉਸ ਟਾਈਮ ਤਾਂ ਇੱਕ ਦਿੱਲੀ ਦੇ ਵਿੱਚ ਤਾਂ ਉਹ ਸਿਚੁਏਸ਼ਨ ਬਣ ਗਈ, ਉਦੋਂ ਵੀ ਵੈਸੇ ਉਹਨਾਂ ਨੇ ਕਰ ਲਿਆ ਸੀ, ਉਹ ਵੀ 26 ਜਨਵਰੀ ਵਾਲਾ ਜੋ ਕੁਝ ਹੋਇਆ ਸੀ ਉਹ ਆਪਣੇ ਸਾਹਮਣੇ ਹੀ ਹੈ ਉਹ।
ਹੂੰ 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 ਜੀ।
ਪਰ ਉਹ ਮਜਬੂਰੀ ਇਹ ਹੈ ਵੀ ਉਸ ਟਾਈਮ ਇਲੈਕਸ਼ਨਾਂ ਯੂਪੀ ਦੀਆਂ ਆ ਗਈਆਂ।
ਹੂੰ ਹੂੰ ਜੀ।
ਪਰ ਹੁਣ ਵੀ ਸਰਕਾਰ ਦਾ ਜਿਹੜਾ ਕਹਿੰਦੇ ਹੁੰਦੇ ਨੇ ਜਿਹੜਾ ਦੈਂਤ ਹੈ, ਉਹਦੀ ਜਾਨ ਤਾਂ ਤੋਤੇ 'ਚ ਹੁੰਦੀ ਹੈ, ਹੁਣ ਵੀ ਉਹਨਾਂ ਦੀ ਜਾਨ ਤਾਂ ਵੋਟਾਂ 'ਚ ਹੈ।
ਹੂੰ,
ਉਹ ਕਿਸੇ ਵੀ ਕੀਮਤ ਦੇ ਉੱਪਰ ਮਤਲਬ ਕਿਸਾਨੀ ਵੋਟ ਹੈ ਜਿਹੜੀ, ਉਹਨੂੰ ਅਪੀਲ ਕਰਨਾ ਚਾਹੁੰਦੇ ਨੇ ਇਹਨਾਂ ਦੇ ਰਾਹੀਂ, ਪਰ ਇਹਨਾਂ ਨੂੰ ਖਿਲਾਰ ਕੇ ਇੱਕ ਦੂਜੇ ਦੇ ਖਿਲਾਫ ਖੜਾ ਕਰਨਾ ਚਾਹੁੰਦੇ ਨੇ।
ਹੂੰ ਹੂੰ ਹੂੰ। ਹੂੰ ਹੂੰ।
ਸੋ ਇਹਨਾਂ ਨੂੰ ਇਹ ਸਮਝਣੀ ਚਾਹੀਦੀ ਹੈ ਗੱਲ।
ਬਿਲਕੁਲ ਬਿਲਕੁਲ। ਕਿਸਾਨ ਸਰਕਾਰ ਕਿਸੇ ਵੱਡੇ ਰਾਜ ਵਿੱਚ ਬਿਲਕੁਲ ਹੈ ਜੀ। ਬਾਕੀ ਡਾਕਟਰ ਸਾਹਿਬ, ਤਿੰਨ ਵਜ਼ੀਰ ਉਹ ਖੁਦ ਕਿਸਾਨਾਂ ਦੇ ਕੋਲ ਆ ਰਹੇ ਨੇ ਤੇ ਕਿਸਾਨਾਂ ਨੂੰ ਪ੍ਰਬੰਧ ਕਰਕੇ ਉਸ ਬੈਠਕ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਮੁੱਖ ਮੰਤਰੀ Punjab ਇਸ ਸਾਰੇ ਮਾਮਲੇ ਦੇ ਵਿੱਚ ਸਾਲਸ ਬਣੇ ਹੋਏ ਨੇ। ਤਾਂ
ਤੁਸੀਂ ਇਹ ਗੱਲ ਦੇਖੋ ਭਿੰਡਰ ਸਾਹਿਬ, ਮੁੱਖ ਮੰਤਰੀ Punjab ਜਿੰਨੀ ਵਾਰ ਮੂੰਹ ਖੋਲ੍ਹਦੇ ਨੇ ਕੇਂਦਰ ਸਰਕਾਰ ਦੇ ਖਿਲਾਫ, ਆਮ ਆਦਮੀ ਪਾਰਟੀ ਦਾ ਮੇਰਾ ਖਿਆਲ ਹੈ ਗੱਤਕਾ ਰੋਜ਼ ਚੱਲਦਾ ਹੈ।
ਜੀ।
ਕੇਜਰੀਵਾਲ ਸਾਹਿਬ ਦੇ ਕਦੇ ਈਡੀ ਆ ਗਿਆ, ਕਦੇ ਇੱਕ ਦੂਏ ਨੂੰ ਮਤਲਬ ਗਾਲਾਂ ਤੋਂ ਬਿਨਾਂ ਲਗਭਗ ਬਿਟਰਨੈਸ ਤੋਂ ਬਿਨਾਂ ਕੁਝ ਨਹੀਂ ਬੋਲਦੇ, ਇਹੀ ਹੈ ਨਾ ਆਪਣੇ ਸਾਹਮਣੇ।
ਹੂੰ ਹੂੰ ਹੂੰ।
ਇਸ ਮਾਮਲੇ ਦੇ ਵਿੱਚ ਇੱਕਦਮ ਇਕਸੁਰ ਹੋ ਗਏ।
ਹੂੰ। ਕਿਸਾਨਾਂ ਦੀ ਬੋਲੀ ਨਾ ਲੱਗ ਗਈ ਹੋਵੇ ਜੀ, ਕਿੰਨੀਆਂ ਵੋਟਾਂ ਨੇ ਕਿਸਾਨੀ ਦੀਆਂ Punjab ਦੀਆਂ, ਕਿੰਨੀਆਂ ਨੇ
ਹਾਂ, ਉਹਨਾਂ ਦੀ ਜਾਨ ਵੋਟਾਂ 'ਚ ਹੈ ਅਸਲ ਦੇ ਵਿੱਚ।
ਹੂੰ।
ਸੋ ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ। ਇਹ ਕਿਸਾਨ ਆਗੂ ਮੇਰਾ ਖਿਆਲ ਹੈ ਵੈਸੇ ਸਿਆਣੇ ਨੇ, ਐਸੀ ਗੱਲ ਨਹੀਂ, ਉਹ ਵੀ ਗਿਣਤੀਆਂ ਮਿਣਤੀਆਂ ਸਾਰੀਆਂ ਕਰਕੇ ਚੱਲ ਰਹੇ ਹੋਣਗੇ, ਪਰ ਹੰਕਾਰ ਵੱਡੀ ਚੀਜ਼ ਹੈ।
ਹੂੰ।
ਇਹ ਚੰਗੇ ਭਲੇ ਬੰਦਿਆਂ ਨੂੰ ਮਤਲਬ ਇੱਥੇ ਕਿੱਡੇ ਕਿੱਡੇ ਚਾਰੇ ਵੇਦਾਂ ਦੇ ਗਿਆਤਾ ਰਾਵਣ ਵਰਗੇ ਨੇ ਜਿਹੜੇ, ਉਹ ਭਰਮ ਜਾਂਦੇ ਸੀ। ਸੋ ਇਹ ਇਹਨਾਂ ਨੂੰ ਇਹਦੇ ਚੋਂ ਥੋੜ੍ਹਾ ਜਿਹਾ ਨਿਕਲ ਕੇ ਇੱਕ ਲੈਵਲ ਦੇ ਉੱਪਰ ਆਪਣੀ ਸਾਂਝ ਰੱਖਣੀ ਚਾਹੀਦੀ ਹੈ। ਲੜੀ ਜਾਣ ਬੇਸ਼ੱਕ, ਪਰ ਇੱਕ ਇਨਫੋਰਮਲੀ ਜ਼ਰੂਰ ਇੱਕ ਦੂਜੇ ਨਾਲ ਇਹਨਾਂ ਨੂੰ ਮੇਲ ਮਿਲਾਪ ਰੱਖਣਾ ਚਾਹੀਦਾ ਵੀ ਕਿਤੇ ਠਗੇ ਹੀ ਤਾਂ ਨਹੀਂ ਜਾ ਰਹੇ ਭਾਈ।
ਹੂੰ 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 ਜੀ।
ਉਸ ਚੀਜ਼ ਦੇ ਵਿੱਚ ਜੇ ਫਸ ਗਏ ਤਾਂ ਫਿਰ ਇਹ ਮੇਰਾ ਖਿਆਲ ਹੈ ਨੁਕਸਾਨ ਹੋਊਗਾ ਬਹੁਤ ਜ਼ਿਆਦਾ। ਪਰ ਅਜੇ ਐਂ ਲੱਗ ਰਿਹਾ ਵੀ ਸਰਕਾਰ ਕੁਛ ਨਾ ਕੁਛ ਦੇਣਾ ਚਾਹੁੰਦੀ ਹੈ, ਉਹ ਜਿਨ੍ਹਾਂ ਨੂੰ ਚਮਕਾਉਣਾ ਚਾਹੁੰਦੀ ਹੈ ਉਹਨਾਂ ਦੇ ਰਾਹੀਂ ਦੇਣਾ ਚਾਹੁੰਦੀ ਹੋਊਗੀ।
ਹੂੰ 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 ਜੀ ਜੀ। ਇਹ ਨੈਚੁਰਲੀ ਉਹ ਜਿਹੜੀਆਂ ਧਿਰਾਂ ਨਾਲ ਸੰਪਰਕ ਦੇ ਵਿੱਚ ਨੇ, ਇੱਕ ਗੇਮ ਬਣ ਰਹੀ ਹੈ ਤਾਂ।
ਬਿਲਕੁਲ।
ਪਰ ਸਵਾਮੀਨਾਥਨ ਆਪਾਂ ਗੱਲ ਕਰ ਰਹੇ ਸੀ, ਉਹਨਾਂ ਨੂੰ ਭਾਰਤ ਰਤਨ ਸਰਕਾਰ ਨੇ ਅੱਜ ਪ੍ਰਧਾਨ ਮੰਤਰੀ ਨੇ ਐਲਾਨ ਦਿੱਤਾ ਹੈ। ਤਾਂ ਕਿਤੇ ਨਾ ਕਿਤੇ ਕਿਸਾਨੀ ਜਿਹੜਾ ਮਸਲਾ ਹੈ ਉਹ ਸਰਕਾਰ ਦੇ ਜ਼ਿਹਨ ਦੇ ਵਿੱਚ ਹੈ, ਸੰਜੀਦਾ ਜ਼ਰੂਰ ਹੈ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ।
ਬਿਲਕੁਲ ਜੀ, ਬਿਲਕੁਲ। ਨਹੀਂ, ਸੰਜੀਦਾ ਬਿਲਕੁਲ ਨਹੀਂ ਜੀ, ਮੈਂ ਤੁਹਾਨੂੰ ਦੱਸਦਾ।
ਨਹੀਂ, ਕਿਸਾਨੀ ਨੂੰ ਕੁਝ ਦੇਣ ਦੇ ਰੌਂ ਦੇ ਵਿੱਚ ਇੰਨੀ ਦਿਨੀ ਇਲੈਕਸ਼ਨ ਫੰਡੇ ਨੂੰ ਲੈ ਕੇ।
ਇਹ ਬਹੁਤ ਹੀ welcome ਕਰਨ ਵਾਲਾ ਸਟੈਪ ਹੈ। ਸਵਾਮੀਨਾਥਨ ਦੀਆਂ ਸੇਵਾਵਾਂ ਨੂੰ ਰਿਕਗਨਾਈਜ਼ ਕਰਨਾ ਚਾਹੀਦਾ ਹੈ।
ਜੀ।
ਕਰਪੂਰੀ ਠਾਕਰ ਦੀਆਂ ਸੇਵਾਵਾਂ ਨੂੰ ਉਹਨੇ ਰਿਕਗਨਾਈਜ਼ ਕਰਿਆ, ਪਿਛਲੇ 2-3 ਮਤਲਬ ਪ੍ਰਧਾਨ ਮੰਤਰੀਆਂ ਦਾ ਕਰਿਆ। ਇਹ ਸਿਰਫ ਗਿਣਤੀ ਮਿਣਤੀ ਕਰਕੇ ਕਿ ਇਹਨੂੰ ਭਾਰਤ ਰਤਨ ਦੇ ਨਾਲ ਕਿਹੜੇ ਸੈਕਸ਼ਨ ਦੀਆਂ ਕਿੰਨੀਆਂ ਵੋਟਾਂ ਆਉਣਗੀਆਂ, ਇਹਦੇ ਚੋਂ ਹੋ ਰਿਹਾ ਅਸਲ 'ਚ।
ਹਾਂ, ਮੈਂ ਇਹੀ ਗੱਲ ਕਹਿ ਰਿਹਾ ਸੀ ਵੀ ਇੱਕ ਸਾਰਾ ਇਹ ਫੰਡਾ ਇਲੈਕਸ਼ਨ ਹੀ ਹੈ।
ਬਿਲਕੁਲ।
ਤੇ ਦੂਜੇ ਬੰਨੇ ਕਿਸਾਨ ਅੱਗੇ ਖੜੇ ਨੇ, ਕਿਸਾਨਾਂ ਦੀ ਜਿਵੇਂ ਬੋਲੀ ਲੱਗੀ ਹੋਈ ਹੈ, ਇਹ ਕਿਸਾਨਾਂ ਨੂੰ ਵੀ ਸਮਝਣ ਦੀ ਲੋੜ ਹੈ।
ਬਿਲਕੁਲ।
ਬਿਲਕੁਲ ਜਿਵੇਂ ਜੀ।
ਹਾਂ, ਮਤਲਬ ਇਹਨੂੰ ਇਸ ਤਰ੍ਹਾਂ ਨਹੀਂ ਸਮਝਣ ਦੀ ਲੋੜ ਕਿ ਜੇ ਭੇੜੀਆ ਤੁਹਾਡੇ ਕੋਲ ਆ ਕੇ ਮਿੱਠੀਆਂ ਜਿਹੀਆਂ ਗੱਲਾਂ ਕਰ ਰਿਹਾ ਵੀ ਉਹ ਭੇੜੀਆ ਨਹੀਂ ਰਿਹਾ, ਇੱਦਾਂ ਨਹੀਂ ਹੁੰਦੀ ਗੱਲ।
ਹੂੰ। ਹੂੰ ਹੂੰ। ਹਾਂ ਹਾਂ ਜੀ।
ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਭਾਈ ਅਖੀਰ ਲੜਾਈ ਫਾਈਨਲ ਮੈਚ ਹੋਣਾ ਹੈ, ਉਹ ਕਾਰਪੋਰੇਟਾਂ ਦੀਆਂ ਸਰਕਾਰਾਂ ਨੇ।
ਹੂੰ ਜੀ।
ਉਹ ਤੁਸੀਂ ਉਹਨਾਂ ਨੂੰ WTO ਚੋਂ ਬਾਹਰ ਆਉਣ ਲਈ ਕਹਿੰਦੇ ਹੋ, WTO ਦੀਆਂ ਸਰਕਾਰਾਂ ਨੇ ਅਸਲ ਦੇ ਵਿੱਚ।
ਹੂੰ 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 ਜੀ।
ਉਹਨਾਂ ਨੇ ਉੱਥੇ ਹੀ ਜਾ ਕੇ ਖੜੇ ਹੋਣਾ ਹੈ। ਪਰ ਇਹ ਹੈ ਵੀ ਤੁਸੀਂ ਵੀ ਆਪਣੀ ਸ਼ਕਤੀ ਉਸ ਤਰੀਕੇ ਦੇ ਨਾਲ ਰੱਖੋ।
ਹੂੰ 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 ਹੂੰ।
ਇੰਨਾ ਕੁ ਸਮਝਣ ਦੀ ਜ਼ਰੂਰਤ ਹੈ ਅਸਲ ਦੇ ਵਿੱਚ।
ਬਿਲਕੁਲ ਡਾਕਟਰ ਸਾਹਿਬ, ਇਹ ਸਾਰਾ ਕੁਝ ਜਿਹੜਾ ਵਰਤਾਰਾ ਹੈ ਕਿਸਾਨੀ ਅੰਗ ਨੂੰ ਲੈ ਕੇ, ਕੇਂਦਰ ਸਰਕਾਰ ਨੂੰ ਲੈ ਕੇ, ਸੂਬਾ ਸਰਕਾਰ ਨੂੰ ਲੈ ਕੇ, ਤੇ ਜਿਹੜੀਆਂ ਸੱਦੇ ਨੇ ਕਿਸਾਨਾਂ ਦੇ, ਕਹਿ ਲਈਏ ਕਿ 13 ਦੇ 16 ਦੇ, ਅਗਲੇ ਸਮੇਂ ਉਹ ਕਿਵੇਂ ਰਹਿਣਗੇ ਤੇ ਕੀ ਕੁਝ ਮਤਲਬ ਅੱਗੇ ਸਾਹਮਣੇ ਆਏਗਾ, ਭਾਰਤ ਸਰਕਾਰ ਕਿਸਾਨਾਂ ਪ੍ਰਤੀ ਕਿੰਨੀ ਕੁ ਸੰਜੀਦਾ ਹੈ, ਅਗਲੇ ਦਿਨਾਂ ਦੇ ਵਿੱਚ ਸਾਰੀ ਗੱਲ ਸਾਹਮਣੇ ਆ ਜਾਏਗੀ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਜੀ ਬਿਲਕੁਲ। ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਔਰ ਅਰਦਾਸ ਆਪਣੇ ਕਿਸਾਨ ਆਗੂਆਂ ਤੇ ਭਰਾਵਾਂ ਦੇ ਲਈ ਕਿ ਕਾਮਯਾਬ ਹੋਣ।
ਜੀ। ਜੀ ਜੀ।
ਹਾਂਜੀ।
e-Mission Punjabi.